कोई नहीं जाएगा, वो बाहर आएगी। कोई अंदर नहीं जाएगा, वो बाहर आएगी।
ਮੇਰਾ ਨਾਮ ਆਯੂਸ਼ ਕੁਮਾਰ ਹੈ। ਮੈਂ ਮੈਂ ਅਸੀਂ ਕੱਲ ਬੈਠੇ ਹੋਏ ਸੀਗੇ, ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ 'ਚ ਤੇ ਅਸੀਂ ਬੈਠੇ ਹੋਏ ਸੀਗੇ।
ਅੱਜ ਕੀ ਹੋਇਆ ਸਕੂਲ ਦੇ ਵਿੱਚ?
ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਨੂੰ ਬਹੁਤ ਮਾਰਿਆ। ਫਿਰ ਬਾਅਦ 'ਚ ਸ- ਅਸੀਂ ਪੜ੍ਹ ਰਹੇ ਸੀਗੇ ਬੁੱਕ ਲੈ ਕੇ, ਮੈਡਮ ਪਿੱਛੋਂ ਆਈ, ਡੰਡਾ ਮਾਰਨ ਲੱਗੀ, ਬਹੁਤ ਗੰਦੀ ਗੰਦੀ ਗਾਲਾਂ ਵੀ ਕੱਢੀ ਨੇ। ਮੈਡਮ ਦੇ ਨਾਮ ਕਮਲਜੀਤ ਮੈਮ। ਤੇ ਮੈਮ ਬਹੁਤ ਮਾਰਨ ਲੱਗੀ ਸਾਨੂੰ ਤੇ ਅਸੀਂ ਕਹੇ, ਮੈਮ ਜੀ, ਮੈਮ ਸਾਨੂੰ ਛੱਡ ਦਿਓ, ਛੱਡ ਦਿਓ। ਮੈਡਮ ਛੱਡੇ ਨਹੀਂ ਤੇ ਹੈਡ ਮੈਮ ਸਾਨੂੰ ਆਏ ਬਚਾਏ। ਹੈਡ ਮੈਮ ਹੈਡ ਮੈਮ ਦੀ ਬੇਨਤੀ ਹੈ ਕਿ ਉਹਨਾਂ ਨੂੰ ਕੁਛ ਨਾ ਕਹੋ।
ਨਹੀਂ, ਮੈਡਮ ਪੜ੍ਹਾਉਂਦੇ ਕੀ ਹੈ ਤੁਹਾਨੂੰ?
ਹਾਂਜੀ।
ਕਿਹੜੀ ਉਹ ਪਲਕ ਕਿਹੜਾ ਸਬਜੈਕਟ ਆ?
ਕਮਲਜੀਤ ਮੈਡਮ। ਸਾਰੇ
ਪੂਰੀ ਘੰਟੀਆਂ ਪੜਾਉਂਦੀ ਹੈ।
ਮੈਡਮ ਪਹਿਲੇ ਵੀ ਕੁੱਟਦੇ ਸੀ ਜਾਂ ਪਹਿਲੀ ਵਾਰ ਕੁੱਟਿਆ?
ਅੱਜ ਪਹਿਲੀ ਵਾਰ ਕੁੱਟਿਆ।
नहीं नहीं, मेरे को पहले भी पहले भी डाई कुट्टी है।
ਪਤਾ ਨਹੀਂ, ਕਹਿੰਦੇ ਵੀਰਵਾਰ ਤੇ ਵੀਰਵਾਰ ਨੂੰ ਮੇਰਾ ਕੁਛ ਹੁੰਦਾ ਹੈ।
ਮਾਤਾ ਆ ਜਾਂਦੀ ਹੈ।
ਸ਼ੁੱਕਰਵਾਰ ਆ।
ਕੱਲ ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ।
सर जी, हमारी गलती नहीं थी, फिर भी
ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ। ਅਸੀਂ ਬੇਨਤੀ ਹੈ ਕਿ ਕਿ ਹੈਡ ਮੈਮ ਨੂੰ ਕੁਛ ਨਾ ਕਹੋ ਸਾਨੂੰ। ਹੈਡ ਮੈਮ ਬਹੁਤ ਅੱਛੇ ਨੇ।
ਅੱਗੇ ਕੀ ਕਹਿਣਾ, ਬੱਚੇ ਕਿੰਨੇ ਬੱਚੇ ਕੁੱਟੇ ਆਪਾਂ?
ਜਿੰਨੇ ਵੀ ਜਿੰਨੇ ਵੀ ਕਲਾਸ 'ਚ ਸੀਗੇ, ਸਾਰਿਆਂ ਨੂੰ ਕੁੱਟਿਆ, ਇੱਕ ਬੱਚਾ ਵੀ ਬਖਸ਼ਿਆ ਨਹੀਂ।
ਕੁੜੀਆਂ ਤੱਕ ਵੀ अभी तक हड्डी दर्द हो रहा सोया नहीं है, हड्डी इतना दर्द हो रहा था और ट्यूशन में था तो ट्यूशन में मैम से बोल रहा था, मैम मेरा यहाँ पे हड्डी दर्द हो रहा है, मेरा घर भेज दो।
ਤੇ ਇੱਕ ਮੁੰਡਾ ਜਿਹੜਾ ਸੀਗਾ, ਹੱਡੀ ਤੱਕ ਹੱਡੀ ਦਰਦ ਹੁੰਦੀ ਹੈ। ਰਾਤ ਭਰ
अभी यहाँ पे इसका
ਆਹ ਦੇਖੋ, ਇਹਨੂੰ ਵੀ ਬਹੁਤ ਕੁੱਟਿਆ, ਇਹਨੂੰ ਵੀ।
ਠੀਕ, ਠੀਕ।
ਜਿਹੜੀ ਜਿਹੜੀ
ये रहे, ये देखो निशान पड़े हुए हैं और शिवम रह दे
ਸਰ,
यहाँ पे। और आ देखो जी, ये डंडा कितना मोटा पड़े है। आ देखो,
ਦੋ ਮਿੰਟ, ਦੋ ਚੁੱਪ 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 ਯਾਰ।
ਮਾਫੀ।
ਅ- ਅਸੀਂ ਨਾ ਸਾਈਡ ਤੇ ਖੜੇ ਸੀ ਜੀ।
ਕੀ ਨਾਂ ਤੇਰਾ ਪਤਾ?
ਅਨਮੋਲ।
ਅਨਮੋਲ, ਕੀ ਹੋਇਆ?
ਅਨਮੋਲਪ੍ਰੀਤ ਸਿੰਘ ਮੇਰਾ ਨਾਮ ਆ। ਪ- ਪੰਜਵੀਂ ਏ ਏ ਸੈਕਸ਼ਨ 'ਚ ਪੜ੍ਹਦਾ ਵਾਂ। ਅਸੀਂ ਸਾਈਡ ਤੇ ਖੜੇ ਸੀਗੇ ਹਨਾ, ਇਹ ਇਹ ਬੱਚੇ ਨਾ ਆਫਿਸ 'ਚ ਜਾ ਰਹੇ ਸੀ। ਅਸੀਂ ਅਸੀਂ ਸਾਈਡ ਤੇ ਖੜ ਕੇ ਦੇਖ ਰਹੇ ਸੀ ਉਹਨਾਂ ਨੂੰ। ਮੈਡਮ ਆਫਿਸ ਤੋਂ ਬਾਹਰ ਆਈ, ਮੈਡਮ ਆਫਿਸ ਤੋਂ ਬਾਹਰ ਆਈ, ਉਹ ਤੋਂ ਬਾਅਦ ਆਂਦੇ ਸਾਰੀ ਮੈਨੂੰ ਵੀ ਮਾਰਨ ਲੱਗ ਗਈ ਤੇ ਆਕਾਸ਼ਦੀਪ ਨੂੰ। ਮੇਰੇ ਪਹਿਲਾਂ ਮੋਢੇ ਤੇ ਮਾਰਿਆ ਡੰਡਾ, ਫਿਰ ਗਲੇ ਤੇ ਮਾਰਿਆ ਗਿਆ ਤੇ ਤੇ ਅ- ਫਿਰ ਡੰਡਾ ਸੁੱਟ ਕੇ ਆਕਾਸ਼ਦੀਪ ਨੂੰ ਮਾਰਿਆ ਬਹੁਤ।
ਆਹ ਦੇਖੋ ਆਹ ਦੇਖੋ
ਸਰ, ਇਹਨੂੰ ਵੀ ਸਰ
ਆਕਾਸ਼ਦੀਪ ਨੂੰ ਮਾਰ ਕੇ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ।
ਛਾਤਾ ਪੂਰਾ ਇੰਨਾ ਗੰਦਾ ਮਾਰਿਆ, ਦੇਖੋ ਇੰਨੀ ਗਾਲਾਂ ਕੱ- ਗੰਦੀ ਗੰਦੀ ਗਾਲਾਂ ਇੰਨੀ ਗੰਦੀ ਗੰਦੀ।
ਗਾਲਾਂ ਕੱਢੀਆਂ। ਫਿਰ ਮੈਡਮ ਸਕੂਟਰ ਤੇ ਬਹਿ ਕੇ ਚਲੀ ਗਈ ਆਪਣਾ।
ਆਪਣੇ ਘਰੇ ਚੱਲ ਗਈ।
ਮੈਡਮ ਨੇ ਅੱਗੇ ਕਦੇ ਵੀ ਏਦਾਂ ਕੁੱਟਿਆ?
ਇਹਨੇ ਇੱਕ ਦਿਨ ਪਹਿਲਾਂ ਨਹੀਂ ਕੁੱਟਿਆ ਸੀਗਾ।
ਜਿਹੜਾ ਕੱਲ ਕੁੱਟਿਆ ਸਾਨੂੰ।
ਸਕੂਲ ਦਾ ਹੋਰ ਪ੍ਰਸ਼ਾਸਨ ਨੇ ਕੁਝ ਨਹੀਂ ਕਿਹਾ ਮੈਡਮ ਨੂੰ?
ਹਾਂ, ਸਾਡੀ ਹੈਡ ਮੈਮ ਆ ਕੇ ਸਾਨੂੰ ਬਚਾਇਆ ਨੇ।
ਹੈਡ ਮੈਡਮ ਨੇ ਆ ਕੇ ਗੱਲ ਕੀਤੀ ਹੈ।
ਹੈਡ ਮੈਮ ਨੂੰ ਬੇਨਤੀ ਹੈ, ਹੈਡ ਮੈਮ ਨੂੰ ਕੁਛ ਨਾ ਕਹੇ।
ਉਹ ਕਰਦੇ ਆ, ਦੋ ਮਿੰਟ।
ਮੈਡਮ ਨੂੰ ਬਾਹਰ ਕਢਾਓ।
ਇੱਧਰ ਹੋਈ ਨਾਲ ਇੱਧਰ ਹੋਈ ਮੜਾ ਨਾਲ ਹੋਈ ਇਹ ਪਾਸੇ।
हमारी नाम आराधना है, हम जमालपुर की रहने वाली हूँ। हमारे को मारी, हमारे बच्चों को मारी, हमारी मोबाइल तोड़ी है। देखो वो लड़की की हमने पर्चा लेना है, ये सरकारी टीचर की क्या लगती है, अंदर बैठी हमने उसको बाहर उससे परमिशन लो, उसकी सारी पर्चे निकाल के हमें दो।
एक जनानी आई थी मोटी उसने मारा है
इनको निकालो बस।
हमें नहीं चाहिए,
हमारी मांगे पूरी करो, हमारी मांगे पूरी करो।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੰਜੂ ਹੈ।
ਮੈਡਮ, ਕੀ ਹੋਇਆ ਅੱਜ ਕੱਲ
ਬੱਚੇ ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਪਤਾ ਨਹੀਂ ਬਾਅਦ 'ਚ- ਬੱਚੇ ਦੋ ਬੱਚੇ ਆਪਸ 'ਚ ਲੜ ਪਏ ਤੇ ਬੱਚਿਆਂ ਨੇ ਕਿਹਾ, ਅਹ, ਮੈਡਮ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਕੁੱਟਾਂਗੇ। ਸਾਰਿਆਂ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ। ਮੈਡਮ ਨੇ ਅ, ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ, ਬੱਚਿਆਂ ਨੂੰ ਨਹੀਂ ਛੱਡਿਆ। ਕਿਹਾ ਮੇਰੇ ਉੱਤੇ ਭੂਤ ਸਵਾਰ ਹੋ ਗਿਆ, ਤੁਹਾਨੂੰ ਇੱਕ ਇੱਕ ਕਰਕੇ ਵੱਢ ਦੇਵਾਂਗੇ, ਵੱਢ ਕੇ ਨਾਲੀ ਦੇ ਵਿੱਚ ਪਾ ਦੇਵਾਂਗੇ। ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦੇਵਾਂਗੀ। ਜੇ ਅਸੀਂ ਆਏ ਆ ਤੇ ਮੈਨੂੰ ਵੀ ਮਾਰਿਆ ਉਹਨੇ, ਇੱਕ ਜਨਾਨੀ ਹੋਰ ਸੀ ਉਹਦੇ ਨਾਲ, ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ, ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਵੜ ਗਈ। ਕਹਿੰਦੀ ਤੁਸੀਂ ਜੋ ਕਰਨਾ ਕਰ ਲਓ, ਅਸੀਂ ਡਰਦੇ ਨਹੀਂ ਹੈਗੇ।
ਕਿਹੜੀ ਮੈਡਮ ਨੇ ਕਿਹਾ?
ਕਮਲਜੀਤ ਮੈਡਮ। ਤੇ ਤੁਸੀਂ ਬੱਚੇ ਨੂੰ ਆਪ ਦੇਖੋ, ਬੱਚੇ ਨੂੰ ਕਿਸ ਤਰ੍ਹਾਂ ਬੁਰੀ ਤਰ੍ਹਾਂ ਮਾਰਿਆ ਹੈ। ਸਾਡੀ ਮੰਗ ਹੈ ਇਸ ਬੱਚੇ ਨੂੰ, ਇਸ ਮੈਡਮ ਨੂੰ ਸਸਪੈਂਡ ਕੀਤਾ ਜਾਵੇ।
ਸਾਡੀ ਮੰਗੇ ਆਈ ਆ।
ਮੈਡਮ, ਕੀ ਨਾਂ ਹੈ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ ਨੂੰ ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ।
ਹਾਂਜੀ।
ਕੀ ਗੱਲ ਹੋ ਗਈ ਇੰਨੇ ਮਾਸੂਮ ਬੱਚਿਆਂ
ਮੈਂ ਵਾਤਾਵਰਣ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਲੋੜਾਂ ਸ਼ਬਦ ਆਇਆ, ਬੱਚੇ ਲੋੜਾ ਲੋੜਾ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ। ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਰਿ- ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉੱਤੇ, ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਹੈ? ਕਲਾਸ ਟੀਚਰ ਨਾ।
ਕਲਾਸ ਟੀਚਰ ਰਿਸਪੌਂਸੀਬਲ ਆ। ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾ- ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆਉਂਦੀ ਹੈ ਤੇ
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਹਾਂ ਚੂ ਮੈਂ ਕਾ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ
ਮੈਂ ਤਾਂ ਸਕੂਲ ਤੇ ਸਕੂਲ ਚ ਆਉਂਦੀ ਆ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹੋਵਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ?
ਹਾਂਜੀ।
ਮੈਡਮ, ਇੱਕ ਹੋਰ ਸੀਗੇ, ਉਹ ਕਹਿੰਦੇ ਪਏ ਸੀ ਤੁਹਾਡੇ ਨਾਲ ਇੱਕ ਲੇਡੀਜ਼ ਹੋਰ ਸੀਗੀ ਜਿਨ੍ਹਾਂ ਨੇ ਬੱਚਿਆਂ ਤੇ ਵੀ ਹਮਲਾ ਕੀਤਾ।
ਤੇ ਉਹਨਾਂ ਮਾਪੇ ਤੇ ਵੀ ਹਮਲਾ ਕੀਤਾ।
ਮੋਬਾਈਲ ਤੋੜਿਆ ਤੋਂ ਉਹਨਾਂ ਦਾ, ਮਿਡੀ ਲੇਡੀਜ਼ ਦਾ।
ਕੋਈ ਨਹੀਂ ਜੀ, ਮੋਬਾਈਲ ਤੋੜਿਆ ਉਹਨਾਂ ਦੇ, ਉਹਨਾਂ ਨੇ ਗਲਾ ਫੜਿਆ ਵਾ, ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਏ ਪਏ ਨੇ, ਨਹੁੰ ਮਾਰੇ ਹੋਏ ਨੇ। ਉਹਨਾਂ ਨੇ ਆਪਦਾ ਮੈਡੀਕਲ ਕਰਾਉਣ ਗਏ ਨੇ। ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ, ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ।
ਮੈਡਮ, ਪਰ ਪੂਰੇ ਸਕੂਲ ਦੇ ਬੱਚਿਆਂ ਨੇ ਇਹੀ ਕੀਤਾ?
ਉਹ ਉਹਨਾਂ ਨੂੰ ਬਾਂਝ ਕਹਿ ਰਹੀ ਆ, ਉਹਨਾਂ ਨੂੰ ਬਾਂਝ ਕਹਿ ਰਹੀ ਆ, ਖੁਸਰੀ ਕਹਿ ਰਹੀ ਆ, ਗਾਲਾਂ ਕੱਢ ਰਹੀ ਆ।
ਤੇ ਮੈਡਮ ਪੂਰੇ
ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ, ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ। ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ ਪੰਜ ਸੌ ਰੁਪਏ ਜਮ੍ਹਾਂ ਕਰਾਉਣਾ ਕਰਾਉਣਾ। ਦੋ ਸਾਲ ਤੱਕ ਮੈਂ ਪੰਜ ਸੌ ਰੁਪਏ ਜਮ੍ਹਾਂ ਕਰਾਉਂਦੀ ਰਹੀ ਹਾਂ। ਜਦੋਂ ਦਾ ਮੈਂ ਪੰਜ ਸੌ ਰੁਪਏ ਜਮ੍ਹਾਂ ਕਰਾਉਣਾ ਬੰਦ ਕਰਤਾ, ਜਦੋਂ ਦੇ ਸਾਰਾ ਸਟਾਫ ਮੇਰੇ ਨਾਲ ਲੱਗਦਾ ਵਾ।
ਮੈਡਮ, ਕੀ ਕਾਰਨ ਹੈ ਕਿ ਅਹ, ਪੂਰੇ ਸਕੂਲ ਦੇ ਬੱਚੇ ਤੁਹਾਡੇ ਖਿਲਾਫ ਹੋ ਗਏ ਨੇ ਇੱਕੋ ਦਮ?
ਪੂਰੇ ਸਕੂਲ ਦੇ ਨਹੀਂ ਜੀ, ਮੇਰੀ ਕਲਾਸ ਦੇ ਹੀ ਨੇ।
ਪਰ ਉਹ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ?
ਸਾਰਿਆਂ ਨੂੰ ਕੁੱਟਿਆ ਗਿਆ।
ਮੈਡਮ, ਇਹ ਕੀ ਜਿਹੜੀ ਆ ਗਈ ਉਹ
ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੀ ਆ। ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ? ਮੈਂ ਜ਼ਿੰਮੇਵਾਰ ਹਾਂ।
ਤੇ ਹੁਣ ਇਹ
ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਿਹਾ, ਮੈਂ ਆਪਣੇ ਪੇਰੈਂਟਸ ਸੱਦ ਲਿਆ, ਮੈਂ ਸਾਰਿਆਂ ਨੂੰ ਰਿਸਪੌਂਸ ਦਊਂਗੀ, ਸਾਰਿਆਂ ਨੂੰ ਮੈਂ ਸੈਟੀਸਫਾਈ ਕਰੂੰਗੀ।
ਮੈਡਮ, ਜੇ ਹੁਣ ਇਹ ਮਾਮਲਾ ਐਜੂਕੇਸ਼ਨ
ਹਾਂਜੀ, ਮੇਰੇ ਕੋਲ ਨੰਬਰ ਹੀ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ।
ਸਕੂਲ ਦੇ ਵਿੱਚ ਹੈ?
ਹਾਂਜੀ, ਹੈਡ ਟੀਚਰ ਨੂੰ ਬਹੁਤ ਵਾਰ ਦੱਸਿਆ ਵਾ, ਬਹੁਤ ਵਾਰ, ਕੋਈ ਕਾਰਵਾਈ ਨਹੀਂ ਕੀਤੀ।
ਮੈਡਮ- ਮੈਡਮ, ਆਫੀਸਰ ਕੋਲ ਮਾਮਲਾ ਪਹੁੰਚ ਗਿਆ ਬੱਚਾ ਦੀ ਮਾਰਕੁੱਟ ਦਾ, ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੀ ਰਿਪਲਾਈ ਦਓਗੇ ਹੁਣ?
ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ, ਹੋਰ ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਅੱਛਾ, ਤੁਹਾਡੀ ਇੱਥੇ ਪੋਸਟ ਕੀ ਹੈ?
ਈਟੀਟੀ ਟੀਚਰ, ਹਾਂਜੀ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ, ਉਹ ਅਸੀਂ ਕਰਾਂਗੇ। ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਹੈ, ਸੌਫਟ ਹੈ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ। ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ।
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ।
ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ, ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਮੈਨੂੰ ਜੋ ਸਮਝ ਆਉਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ। ਇਹੋ ਜਿਹੀਆਂ ਗੱਲਾਂ ਨੂੰ ਮੇਰੇ ਖਿਆਲ 'ਚ ਅੱਜ ਦੇ ਯੁੱਗ ਦੇ ਵਿੱਚ ਮੰਨਣ ਦਾ ਕੋਈ ਜ਼ਰੂਰ ਨਹੀਂ ਹੈਗਾ।
ਲੇਕਿਨ ਮੈਮ, ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਵੀ ਉਲੰਘਣਾ ਕੀਤੀ ਗਈ ਹੈ। ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ ਪਾਸ ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਇਮਰੀ ਸਕੂਲ ਜਿਹੜੇ ਹੋਣਗੇ, ਕਿਹੜੇ ਵੀ ਸਕੂਲ ਹੋਣ, ਜਿਹੜੇ ਕਨਵੈਂਟ ਵੀ ਹੋਣ ਤੇ ਜਿਹੜੇ ਮਰਜ਼ੀ ਹੋਣ, ਉੱਥੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ, ਉਹਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਿਲਕੁਲ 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 ਜੀ, ਬਿਲ ਬਿਲਕੁਲ ਜੀ, ਜੋ ਵੀ ਵੱਧ ਤੋਂ ਵੱਧ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ।
ਤੁਸੀਂ ਸਿਰਫ ਸਸਪੈਂਡ ਕਰੋਗੇ, ਡਿਸਮਿਸ ਕਰੋਗੇ, ਕੀ ਕਰੋਗੇ? ਜੀ।
ਤੇ ਅ, ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਵਾ, ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਅ, ਉਹਨੂੰ ਇੰਪਲੀਮੈਂਟ ਕਰ ਰਿਹਾ ਵਾ।
ਜੀ ਜੀ
ਕਿਸੇ ਵੀ ਟੀਚਰ ਨੂੰ ਕੋਈ ਰਾਈਟ ਨਹੀਂ ਹੈ ਬੱਚੇ ਦੇ ਉੱਤੇ ਹੱਥ ਚੱਕਣ ਦਾ, ਕਾਰਪੋਰਲ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ।
ਜੀ।
ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ ਅ, ਉਹ ਅਸੀਂ ਕਰਾਂਗੇ।
ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨਾਲ ਪ੍ਰਹਾਰ ਕੀਤਾ ਗਿਆ ਵਾ, ਕੁੱਟਮਾਰ ਕੀਤੀ ਗਈ ਜਿਨ੍ਹਾਂ ਨਾਲ?
ਕਹਿੰਦੇ ਆ ਦਸ ਦਸ ਪੰਦਰਾਂ ਬੱਚੇ ਆ, ਦਸ ਪੰਦਰਾਂ ਬੱਚੇ ਆ ਜੀ।
ਇਹ ਕਿੰਨੇ ਵਜੇ ਦਾ ਵਾਕਿਆ ਮੈਮ? ਸਕੂਲ ਦੇ ਅੰਦਰ ਕਿੰਨੇ ਵਜੇ ਦਾ ਵਾਕਿਆ?
ਇਹ ਰਿਸੈਸ ਤੋਂ ਪਹਿਲੇ ਕਿੰਨੇ ਟਾਈਮ, ਗਿਆਰਾਂ ਵਜੇ ਤੋਂ ਪਹਿਲੇ ਦਾ, ਸਾਢੇ ਕੁ ਗਿਆਰਾਂ ਵਜੇ ਦਾ ਵਾਕਿਆ ਜੀ।
ਸਾਡੇ ਗਿਆ ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ? ਤੁਹਾਡੇ ਨਾਲ ਕੰਪਲੇਂਟ ਕਦੋਂ ਪਹੁੰਚੀ?
ਉਹ ਸਾਡੇ ਮੈਨੂੰ ਅੱਜ ਸਵੇਰੇ ਸਾਢੇ ਅੱਠ ਵਜੇ ਬੀਪੀਓ ਮੈਡਮ ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਂ ਲੁਧਿਆਣਿਓਂ ਆਉਣਾ ਸੀ, ਜਿੰਨਾ ਮੈਨੂੰ ਆਉਣ 'ਚ ਟਾਈਮ ਲੱਗਿਆ ਬਸ ਉਹੀ ਆ।
ਅੱਜ ਪਹੁੰਚੀ ਜੀ, ਬੀਪੀਓ ਮੈਮ ਦਾ। ਜੀ ਜੀ।
ਅਸੀਂ ਪਹੁੰਚੇ ਆ, ਪੇਰੈਂਟਸ ਨੂੰ ਮਿਲੇ ਆ, ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਕਿ ਅਸੀਂ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀ ਅਮਲ ਚ ਲਿਆਂਦੀ ਜਾਊਗੀ?
ਹਾਂਜੀ,
ਤੁਹਾਡੇ ਵੱਲੋਂ ਇੱਕ ਜਵਾਬ ਚਾਹੀਦਾ।
ਦੇਖੋ ਜੀ, ਵੱਧ ਤੋਂ ਵੱਧ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ, ਤੁਹਾਡੇ ਸਾਹਮਣੇ ਆ ਜਾਊਗੀ।
ਵੱਧ ਤੋਂ ਵੱਧ ਨਹੀਂ ਮੈਮ, ਕਿ ਡਿਸਮਿਸ, ਸਸਪੈਂਡ, ਕੀ ਨੌਕਰੀ ਤੋਂ ਕੱਢਿਆ ਜਾਊਗਾ?
ਅਜੇ ਮੈਂ ਅਜੇ ਮੈਂ ਕੁਛ ਨਹੀਂ, ਨੌਕਰੀ 'ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ।
ਹੂੰ
ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਵਾਂਗੇ ਜੋ ਵੱਧ ਤੋਂ ਵੱਧ ਹੋਏਗਾ।
ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰ ਲਈ ਫਿਰ ਡਿਪਾਰਟਮੈਂਟ ਨੂੰ ਲਿਖੋਗੇ?
ਨਹੀਂ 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 ਜੀ, ਅੱਜ ਹੀ ਕਾਰਵਾਈ ਹੋਏਗੀ, ਅੱਜ ਹੀ ਕਾਰਵਾਈ।
ਚਲੋ, ਅਸੀਂ ਵੀ ਦੇਖਦੇ ਹਾਂ ਕਿੰਨੀ ਦੇਰ ਤੱਕ ਕਾਰਵਾਈ ਕਰੋਗੇ।
ਹਾਂਜੀ ਹਾਂਜੀ, ਅੱਜ ਹੀ ਅੱਜ ਹੀ ਅੱਜ ਹੀ।
ਚਲੋ, ਲੇਕਿਨ ਮੈਮ ਨੂੰ ਦੱਸ ਦਿਓ ਥੋੜਾ, ਕੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ?
ਅ, ਇੱਥੇ ਪੰਜਵੀਂ ਕਲਾਸ ਦਾ ਬੱਚਿਆਂ ਦੀ ਬੱਚਿਆਂ ਵੱਲੋਂ ਐਲੀਗੇਸ਼ਨ ਹੈ ਕਿ ਉਹਨਾਂ ਦੀ ਕਲਾਸ ਟੀਚਰ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ, ਕੁੱਟਮਾਰ ਕੀਤੀ ਹੈ।
ਜੀ ਜੀ ਜੀ
ਉਹੀ ਅੱਜ ਸਕੂਲ ਪ੍ਰਸ਼ਾਸਨ, ਡੀਓ ਮੈਡਮ ਆਏ ਹੋਏ ਨੇ, ਉਹਨਾਂ ਦੀ ਦੇਖ ਰਹੇ ਹਾਂ, ਬੱਚਿਆਂ ਦੇ ਪੇਰੈਂਟਸ ਬੁਲਾ ਕੇ ਉਹਨਾਂ ਦੀ ਕੰਪਲੇਂਟ ਵਗੈਰਾ ਲੈ ਰਹੇ ਹਾਂ।
ਜੀ ਜੀ
ਜੋ ਵੀ ਉਹ ਕਹਿਣਗੇ ਉਸ ਹਿਸਾਬ ਨਾਲ ਉਹਨਾਂ ਦੇ ਡਿਪਾਰਟਮੈਂਟ ਨੂੰ ਹਾਈਅਰ ਅਫਸਰਾਂ ਨੂੰ ਲਿਖ ਕੇ ਭੇਜਿਆ ਜਾਵੇਗਾ, ਅੱਗੇ ਉਹ ਕਾਰਵਾਈ ਕਰਨਗੇ।
ਜੀ। ਲੇਕਿਨ ਸਰ, ਤੁਹਾਡੇ ਉੱਤੇ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ ਕਿਉਂਕਿ ਮਾਸੂਮ ਬੱਚੇ ਨੇ, ਮਾਸੂਮ ਬੱਚਿਆਂ ਦੀ ਕੰਪਲੇਂਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ।
ਬਿਲਕੁਲ ਬਿਲਕੁਲ ਕੰਪਲੇਂਟ ਹਾਲੇ ਲਿਖ ਰਹੇ ਆ, ਉਹਨਾਂ ਦੀ ਗੱਲਾਂ ਲਿਖ ਰਹੇ ਆ, ਜਿਹੜੇ ਵੀ ਉਹ ਬਿਆਨ ਦਰਜ ਕਰਾਣੇ ਉਸ ਹਿਸਾਬ ਨਾਲ ਮੈਡਮ ਤੇ ਕਾਰਵਾਈ।
ਕਿੰਨਾ ਕੁ ਕੁੱਟਮਾਰ ਕੀਤੀ ਗਈ, ਕਿੰਨੇ ਕੁ ਨਿਸ਼ਾਨ ਹੈ? ਸਿਵਲ ਹਸਪਤਾਲ ਭੇਜਿਆ ਗਿਆ ਮੈਡੀਕਲ ਵਾਸਤੇ?
ਅਸਲ 'ਚ ਕੱਲ੍ਹ ਦੀ ਇਹ ਗੱਲ, ਬੱਚਿਆਂ ਨੇ ਜ਼ਿਆਦਾ ਸੱਟਾਂ ਹੈ ਨਹੀਂ ਸੀ ਅਤੇ ਲੋਕਲ ਹੋਸਪਿਟਲ ਵਗੈਰਾ ਤੋਂ ਉਹਨਾਂ ਨੇ ਮੈਡੀਕਲ
ਜੀ, ਬਿਲਕੁਲ ਕਾਬਿਲ ਅਫਸਰ ਨੇ, ਲੇਕਿਨ ਬਿਲਕੁਲ ਸੋਹਣੀ ਕਿ ਤਸਵੀਰ
ਇਹ ਜਗਦੀਪ ਜੀ, ਬੱਚਿਆਂ ਨੇ ਕੋਈ ਹਾਈਵੇ ਵੀ ਜਾਮ ਕੀਤਾ ਸੀ ਕਹਿੰਦੇ।
ਥੋੜ੍ਹਾ ਟਾਈਮ ਬੈਠੇ ਸੀਗੇ ਉੱਥੇ, ਬਟ ਉਹਨਾਂ ਨੂੰ ਸਮਝਾ ਕੇ ਇੱਥੇ ਲਿਆਏ, ਉਹਨਾਂ ਦਾ ਪ੍ਰੋਬਲਮ ਸੋਲਵ ਕਰ ਰਹੇ ਹਾਂ ਅਸੀਂ।
ਠੀਕ।